ਮੈਮ, ਕੀ ਮੋਟਿਵ ਹੈ ਦੀ ਪ੍ਰੈਸ ਕਾਨਫਰੰਸ ਦਾ?
ਅ, ਸਾਡੀ ਜੀ ਜਿਹੜੇ ਮਾਨਯੋਗ ਸੀਐਮ ਪੰਜਾਬ ਔਰ ਡੀਜੀਪੀ ਪੰਜਾਬ ਦੀ ਅ, ਦਿਸ਼ਾ ਨਿਰਦੇਸ਼ਾਂ 'ਚ ਖੰਨਾ ਪੁਲਿਸ ਇੱਕ ਕੰਟੀਨਿਊ ਡਰਾਈਵ ਚਲਾ ਰਹੀ ਹੈ ਨ- ਮਾੜੇ ਅਨਸਰਾਂ ਦੇ ਖਿਲਾਫ। ਉਹਦੇ ਤਹਿਤ ਹੀ ਸਾਡੀ ਟੀਮ ਨੂੰ ਪਿਛਲੇ ਦਿਨੀ ਵੱਡੀ ਸਫਲਤਾ ਮਿਲੀ ਹੈ, ਜਦੋਂ ਸਾਨੂੰ ਇੱਕ ਅਸਲਾ ਸਪਲਾਈ ਕਰਨ ਵਾਲਾ ਇੰਟਰਸਟੇਟ ਗਿਰੋਹ ਨੂੰ ਅਸੀਂ ਅਰੈਸਟ ਕੀਤਾ ਤੇ ਉਹਦੇ 'ਚ ਸਾਨੂੰ ਪੰਜ ਅਸਲੇ ਔਰ ਦਸ ਮੈਗਜ਼ੀਨ ਬਰਾਮਦ ਹੋਏ ਔਰ ਪੰਜ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ। ਇਹਦੀ ਡਿਟੇਲ 'ਚ ਮੈਂ ਦੱਸਣਾ ਚਾਹਾਂਗੀ ਕਿ ਸਾਡੀ ਟੀਮ ਜਿਹੜੀ ਖੰਨਾ ਪੁਲਿਸ ਦੀ led by S P D Pragya Jain madam ਔਰ ਇੰਚਾਰਜ ਸੀ ਆਈ ਏ ਔਰ ਜਿਹੜੇ ਸਾਡੇ ਨਾਰਕੋਟਿਕ ਸੈੱਲ ਦੇ ਇੰਚਾਰਜ ਹੈ ਜਗਜੀਵਨ, ਅਸੀਂ ਕੰਟੀਨਿਊਡ ਇੱਦਾਂ ਦੇ ਮਾੜੇ ਅਨਸਰਾਂ ਨੂੰ ਫੜਦੇ ਰਹਿੰਦੇ। ਤੇ ਰੀਸੈਂਟਲੀ ਸਾਨੂੰ ਇਨਫੋਰਮੇਸ਼ਨ ਸੀ ਦੋ ਜੁਲਾਈ ਨੂੰ ਇੰਚਾਰਜ ਸੀ ਆਈ ਏ ਨੂੰ ਕਿ ਅ, ਅਮਲੋਹ ਚੌਂਕ ਖੰਨਾ ਦੇ ਨੇੜੇ ਇੱਕ ਚਾਰ ਵਿਅਕਤੀ, ਜਿਨ੍ਹਾਂ ਦੇ ਨਾਂ ਗੌਤਮ ਸ਼ਰਮਾ, ਰਜਿੰਦਰ ਮੀਨਾ, ਸੁਰੇਸ਼ ਕੁਮਾਰ ਔਰ ਸਰਦਾਰ ਗੁੱਜਰ, ਇਹ ਲੋਕ ਮਿਲ ਕੇ ਇਹ- ਇਹਨਾਂ ਦਾ ਕੰਮ ਹੈ ਕਿ ਪੰਜਾਬ ਔਰ ਜਿਹੜੇ ਬਾਹਰਲੇ ਨੇੜੇ ਤੇੜੇ ਸਟੇਟਸ ਹੈ, ਇਹਨਾਂ 'ਚ ਹਥਿਆਰ ਦੀ ਨੋਕ 'ਤੇ ਇਹ ਆਮ ਲੋਕਾਂ ਤੋਂ ਨਕਦੀ ਔਰ ਕੈਸ਼ ਵਗੈਰਾ ਖੋਹੰਦੇ ਆ। ਔਰ ਰੀਸੈਂਟਲੀ ਇਹਨਾਂ ਨੇ ਇੱਕ ਈਟੀਓਸ ਕਾਰ, ਰਾਜਸਥਾਨ ਦੀ ਨੰਬਰ ਪਲੇਟ ਵਾਲੀ, ਵਾਈਟ ਕਲਰ ਦੀ, ਇਹਦੇ 'ਚ ਸਵਾਰ ਹੋ ਕੇ ਇਹ ਰਾਜਸਥਾਨ ਤੋਂ ਜਲੰਧਰ ਸਾਈਡ ਆ ਰਹੇ ਔਰ ਇਹਦੇ 'ਚ ਇਹਨਾਂ ਕੋਲ ਅਸਲਾ ਵੀ ਹੈ। ਬੇਸਡ ਔਨ this information ਸਾਡੀ ਟੀਮ ਨੇ ਇ- ਇੱਕ ਨਾਕਾ ਲਾਇਆ ਸੀਗਾ ਅ, ਔਰ ਅਸੀਂ ਇੱਕ ਐਫ ਆਈ ਆਰ ਲੌਜ ਕੀਤਾ ਇੱਕ ਸੌ ਛੇ number dated second July under section three ninety seven, three seventy nine B, ਚੌਂਤੀ, ਚਾਰ ਸੌ ਗਿਆਰਾਂ ਔਰ ਪੱਚੀ ਚੁਰੰਜਾ ਉਨਾਹਠ ਅਸਲਾ ਐਕਟ, ਸਿਟੀ ਥਾਣਾ ਸਿਟੀ ਖੰਨਾ। ਤੇ ਇਹਨਾਂ ਨੂੰ ਅਸੀਂ ਇਸ ਗੱਡੀ ਨੂੰ ਇੰਟਰਸੈਪਟ ਕੀਤਾ ਦੋ ਜੁਲਾਈ ਨੂੰ ਔਰ ਇਹਦੇ 'ਚ ਜਿਹੜੇ ਚਾਰ ਮੁੰਡੇ ਸੀ, ਇਹਨਾਂ ਨੂੰ ਰੋਕ ਕੇ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਤੇ ਇਹਨਾਂ ਨੇ ਆਪਣੇ ਨਾਂ ਦੱਸੇ: ਸੁਰੇਸ਼ ਕੁਮਾਰ ਵਾਸੀ ਸਿਕਰ ਰਾਜਸਥਾਨ, ਗੌਤਮ ਸ਼ਰਮਾ ਵਾਸੀ ਇਸਲਾਮਗੰਜ ਜਲੰਧਰ ਔਰ ਰਜਿੰਦਰ ਮੀਨਾ ਵਾਸੀ ਪਿਲਵਾੜਾ ਭੀਲਵਾੜਾ ਰਾਜਸਥਾਨ ਔਰ ਚੌਥਾ ਸਰਦਾਰ ਗੁੱਜਰ ਵਾਸੀ ਜੈਪੁਰ ਰਾਜਸਥਾਨ। ਤੇ ਜਦੋਂ ਇਹਨਾਂ ਦੀ ਵੈਰੀ ਤਲਾਸ਼ੀ ਕੀਤੀ ਗਈ ਤੇ ਜਿਹੜਾ ਸੁਰੇਸ਼ ਕੁਮਾਰ ਸੀ, ਇਹਦੇ ਤੋਂ ਸਾਨੂੰ ਇੱਕ ਮੈਗਜ਼ੀਨ ਬੱਤੀ ਬੋਰ ਪਿਸਟਲ ਬਰਾਮਦ ਹੋਈ। ਜਿਹੜਾ ਗੌਤਮ ਸ਼ਰਮਾ ਸੀ ਜਲੰਧਰ ਦਾ, ਇਹਦੇ ਤੋਂ ਇੱਕ ਦੇਸੀ ਪਿਸਟਲ ਬੱਤੀ bore along with one magazine ਬਰਾਮਦ ਹੋਈ ਔਰ ਜਿਹੜਾ ਅ, ਸਰਦਾਰ ਗੁੱਜਰ ਸੀਗਾ, ਇਹਦੀ ਤਲਾਸ਼ੀ ਤੋਂ ਸਾਨੂੰ ਇੱਕ ਕਿਰਚ ਲੋਹਾ ਬਰਾਮਦ ਹੋਈ। ਔਰ ਪਤਾ ਲੱਗਿਆ ਸਾਨੂੰ ਵੈਰੀਫਿਕੇਸ਼ਨ 'ਚ ਕਿ ਜਿਹੜੀ ਇਹ ਗੱਡੀ ਸੀਗੀ, ਵਾਕਈ ਇਹ ਇਹਨਾਂ ਨੇ ਖੋਈ ਹੋਈ ਹੈ ਔਰ ਹਲੇ ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ ਕਿ ਇਹਦਾ ਅਸਲ ਮਾਲਕ ਕੌਣ ਹੈ। ਤੇ ਇਸ ਤਰ੍ਹਾਂ ਇਹਨਾਂ ਨੂੰ ਅਸੀਂ ਅਰੈਸਟ ਕਰਕੇ ਐਫ ਆਈ ਆਰ 'ਚ ਫਰਦਰ ਇਨਵੈਸਟੀਗੇਸ਼ਨ ਕੀਤੀ ਤੇ ਅੱਗੇ ਜਦੋਂ ਪੁੱਛਗਿੱਛ 'ਚ ਪਤਾ ਲੱਗਿਆ ਕਿ ਜਿਹੜੇ ਦੋਸ਼ੀ ਹੈ, ਇਹ ਪਿੱਛੋਂ ਬੈਕਵਰਡ ਲਿੰਕੇਜ 'ਚ ਮੱਧ ਪ੍ਰਦੇਸ਼ ਤੋਂ ਜਿਹੜਾ ਅਸਲਾ ਲੈ ਕੇ ਆਉਂਦੇ ਸੀਗੇ। ਤੇ ਜਿਹੜਾ ਅ, ਇੱਕ ਦੋਸ਼ੀ ਗੌਤਮ ਸ਼ਰਮਾ ਹੈ, ਇਹਦੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹ ਜਿਹੜਾ ਅਸਲਾ ਹੈ, ਇੱਕ ਇੱਕ ਤਕਦੀਰ ਸਿੰਘ ਨਾਂ ਦਾ ਬੰਦਾ, ਜਿਹੜਾ ਪਿੰਡ ਸਿੰਗਨੂਰ, ਥਾਣਾ ਗੁਆਵਾ, ਖੜ ਖਾੜਗੋਂ ਮੱਧ ਪ੍ਰਦੇਸ਼ ਹੈ, ਉੱਥੋਂ ਇਹ ਲੈ ਕੇ ਆਏ ਤੇ ਅਸੀਂ ਫਿਰ ਜਿਹੜਾ ਤਕਦੀਰ ਸਿੰਘ ਹੈ, ਇਹਨੂੰ ਵੀ ਡਿਊਰਿੰਗ ਇਨਵੈਸਟੀਗੇਸ਼ਨ ਇਹਨੂੰ ਨਾਮਜ਼ਦ ਕੀਤਾ ਔਰ ਪੰਜ ਜੁਲਾਈ ਨੂੰ ਸਾਡੀ team as part of investigation Gautam Sharma ਦੀ ਨਿਸ਼ਾਨਦੇਹੀ ਤੇ ਇਸ ਤਕ ਤਕਦੀਰ ਸਿੰਘ ਨੂੰ ਉੱਥੋਂ ਮੱਧ ਪ੍ਰਦੇਸ਼ ਤੋਂ ਅਰੈਸਟ ਕਰਕੇ ਲਿਆਈ ਹੈ ਤੇ ਇਹਦੇ ਤੋਂ ਸਾਨੂੰ ਚਾਰ ਪਿਸਟਲ ਬੱਤੀ ਬੋਰ ਔਰ ਅੱਠ ਮੈਗਜ਼ੀਨ ਬਰਾਮਦ ਹੋਏ। ਸੋ ਇਸ ਤਰ੍ਹਾਂ ਇਹਨਾਂ ਦੀ ਪ੍ਰੋਐਕਟਿਵਲੀ ਜਿਹੜਾ ਇਹਨਾਂ ਨੇ ਮੁਸਤੈਦੀ ਨਾਲ ਕੰਮ ਕੀਤਾ ਹੈ, ਇਸ ਤਰ੍ਹਾਂ ਪੰਜ ਦੋਸ਼ੀ ਗ੍ਰਿਫਤਾਰ ਹੋਏ ਇਸ ਕੇਸ 'ਚ ਤੇ ਜਿਹੜਾ ਇਹਨਾਂ ਦਾ ਪਲਾਨ ਸੀ ਕਿ ਗੱਡੀਆਂ ਖੋਹ ਕੇ ਵਾ- ਵਾਰਦਾਤਾਂ ਕਰਨੀਆਂ ਸੀ, ਉਹ ਪ੍ਰੀਐਮਪਟ ਹੋ ਗਿਆ। ਔਰ ਇਸ ਕੇਸ 'ਚ ਸਾਨੂੰ ਪੰਜ ਪਿਸਟਲ ਬੱਤੀ ਬੋਰ ਦੇ ਔਰ ਦਸ ਮੈਗਜ਼ੀਨ ਬਰਾਮਦ ਹੋਏ ਹੈ, ਇੱਕ ਗੱਡੀ ਈਟੀਓਸ ਬਰਾਮਦ ਹੋਈ ਹੈ ਔਰ ਇੱਕ ਕਿਰਚ ਲੋਹਾ। ਸੋ ਇਸੇ ਤਰ੍ਹਾਂ ਅਸੀਂ ਇੱਦਾਂ ਦਾ ਕੰਮ ਕਰਦੇ ਰਵਾਂਗੇ ਵਧੀਆ, ਔਰ ਜਿਹੜੇ ਵੀ ਮਾੜੇ ਅਨਸਰ ਹੈ, ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਅਸੀਂ ਇਹਨਾਂ 'ਤੇ ਠੱਲ ਪਾਈਏ ਔਰ ਇੱਦਾਂ ਦੀ ਵਾਰਦਾਤਾਂ ਨੂੰ ਰੋਕੀਏ।
ਤੇ ਮੈਮ, ਇਹਨਾਂ ਦੀ ਬੈਕਗ੍ਰਾਉਂਡਸ ਕੀ ਨੇ?
ਪਹਿਲਾਂ ਇਹਨਾਂ ਦੇ ਉੱਤੇ ਕੋਈ ਮਾਮਲੇ ਦਰਜ ਨੇ?
ਹਾਂਜੀ, ਸੌਰੀ?
ਇਹਨਾਂ ਦੀ ਬੈਕਗ੍ਰਾਉਂਡ ਕੀ ਹੈ?
ਬੈਕਗਰਾਉਂਡ ਜੀ, ਇਹ ਜਿਹੜੇ ਚਾਰੋਂ ਹੈਗੇ, ਤਿੰਨ ਤਾਂ ਰਾਜਸਥਾਨ ਦੇ ਹੈਗੇ ਔਰ ਜਿਹੜਾ ਸੁਰੇਸ਼ ਕੁਮਾਰ ਹੈ, ਇਹ ਰਾਜਸਥਾਨ ਸੀਕਰ ਦਾ, ਇਹ ਡਰਾਈਵਰ ਹੈ ਬਾਈ ਪ੍ਰੋਫੈਸ਼ਨ ਔਰ ਅਠਾਈ ਸਾਲ ਦਾ ਹੈ। ਗੌਤਮ ਸ਼ਰਮਾ ਜਲੰਧਰ ਦਾ ਰਹਿਣ ਵਾਲਾ ਹੈ, ਛੱਬੀ ਸਾਲ ਦਾ ਹੈ, ਇਹਦਾ ਮਤਲਬ ਕੋਈ ਕੰਮ ਨਹੀਂ ਕਰਦਾ। ਰਾਜਿੰਦਰ ਮੀਨਾ ਜਿਹੜਾ ਹੈਗਾ, ਇਹ ਬਾਈ ਸਾਲ ਦਾ ਹੈ, ਇਹ ਮਜ਼ਦੂਰੀ ਕਰਦਾ। ਸਰਦਾਰ ਗੁੱਜਰ ਵੀ ਬਾਈ ਸਾਲ ਦਾ ਹੈ, ਇਹ ਡਰਾਈਵਰ ਹੈ ਬਾਈ ਪ੍ਰੋਫੈਸ਼ਨ। ਔਰ ਜਿਹੜਾ ਲਾਸਟ 'ਚ ਅਸੀਂ ਇਹਨੂੰ ਫੜਿਆ ਪੰਜ ਤਰੀਕ ਨੂੰ, ਤਕਦੀਰ ਸਿੰਘ, ਇਹ ਨਜਾਇਜ਼ ਅਸਲਾ ਬਣਾਉਣ ਦਾ ਹੀ ਕੰਮ ਕਰਦੇ ਆ ਮੱਧ ਪ੍ਰਦੇਸ਼ 'ਚ।
ਪਹਿਲਾਂ ਕਿੰਨੇ ਕੁ ਮਾਮਲੇ ਦਰਜ ਆ ਜੀ ਇਹਨਾਂ ਦੇ ਉੱਤੇ?
ਪਹਿਲਾਂ ਵੀ ਕੋਈ ਪਰਚਾ ਦਰਜ ਹੋਇਆ ਇਹਨਾਂ ਤੇ?
ਦੱਸ ਰਿਹਾ ਜੀ, ਜਿਹੜਾ ਸੁਰੇਸ਼ ਕੁਮਾਰ ਹੈ, ਉਹਦੇ ਤੇ ਇੱਕ ਮੁਕੱਦਮਾ ਦਰਜ ਹੈ ਰਾਜਸਥਾਨ 'ਚ ਚੋਰੀ ਦਾ ਹੀ। ਗੌਤਮ ਸ਼ਰਮਾ ਤੇ ਮੁਕੱਦਮੇ ਦਰਜ ਹੈ ਇੱਕ ਤਾਂ ਜੂਆ ਐਕਟ ਦਾ ਔਰ ਇੱਕ ਚਾਰ ਸੌ ਵੀਹ ਦਾ, ਡਿਵੀਜ਼ਨ ਨੰਬਰ ਦੋ ਜਲੰਧਰ 'ਚ। ਜਿਹੜਾ ਤਕਦੀਰ ਸਿੰਘ ਹੈ, ਇਹਦੇ ਤੇ ਵੀ ਰਾਜਸਥਾਨ 'ਚ ਦੋ ਪਰਚੇ ਦਰਜ ਹੈ ਅਸਲਾ ਐਕਟ ਦੇ। ਔਰ ਰਜਿੰਦਰ ਮੀਨਾ ਔਰ ਸਰਦਾਰ ਗੁੱਜਰ ਦੇ ਹੁਣ ਤੱਕ ਦੀ ਤਫਤੀਸ਼ 'ਚੋਂ ਪਤਾ ਲੱਗਿਆ ਕਿ ਕੋਈ ਕ੍ਰਿਮੀਨਲ ਬੈਕਗਰਾਉਂਡ ਪ੍ਰਾਇਰ ਨਹੀਂ ਹੈ ਇਹਨਾਂ ਦਾ।
ਮੈਡਮ, ਜਿੱਦਾਂ ਤਕਦੀਰ ਸਿੰਘ ਦਾ ਪ੍ਰੋਫੈਸ਼ਨ ਦੱਸਿਆ ਨਜਾਇਜ਼ ਅਸਲਾ ਬਣਾਉਣਾ, ਉਹ ਆਪ ਬਣਾਉਂਦਾ ਸੀਗਾ ਜੀ?
ਹਾਂਜੀ ਹਾਂਜੀ, ਉੱਥੇ ਇੱਕ ਕਈ ਵਾਰੀ ਅਸੀਂ ਸਾਡੇ ਪਿਛਲੇ ਕੇਸਿਸ 'ਚ ਵੀ ਅਸੀਂ ਕਾਫੀ ਰਿਕਵਰੀ ਕੀਤੀ ਹੈ ਬੈਕਵਰਡ ਲਿੰਕ 'ਚ, ਮੱਧ ਪ੍ਰਦੇਸ਼ ਤੋਂ ਲੈ ਕੇ ਆਏ, ਅਤੇ ਉੱਥੇ ਇੱਦਾਂ ਦੇ ਇਲੀਗਲ ਅਸਲੇ ਕਾਫੀ ਬਰਾਮਦ ਹੁੰਦੇ।
ਤੇ ਮੈਡਮ, ਇਹਨਾਂ ਨੇ ਦੱਸਿਆ ਵੀ ਇਹ ਕਰਦੇ ਕੀ ਸੀ?
ਇਹ ਜਿੱਦਾਂ ਘਰ ਵਗੈਰਾ 'ਚ ਤਿਆਰ ਕਰਦੇ ਨੇ ਜੀ ਇਹ ਕੋਈ?
ਇਹ ਤਾਂ ਜੀ ਮੈਂ ਡੀਟੇਲ ਹਾਲੇ ਨਹੀਂ ਦੱਸ ਸਕਦੀ, ਬਟ ਯੈਸ, ਇਹ ਦੇਸੀ ਹੀ ਹੈ, it is ਨਾਟ।
ਕੋਈ ਪਤਾ ਲੱਗਿਆ ਪਹਿਲਾਂ ਕਿੰਨਾ ਕੁ ਅਸਲਾ ਸਪਲਾਈ ਕੀਤਾ ਇੱਧਰ ਏਰੀਏ 'ਚ ਕਿ ਨਹੀਂ ਕੀਤਾ?
ਨਹੀਂ ਜੀ, ਹਾਲੇ ਤਾਂ ਅਸੀਂ ਇਹਨੂੰ ਤਾਂ ਲੈ ਕੇ ਹੀ ਆਏ, ਕੱਲ੍ਹ ਹੀ ਅਰੈਸਟ ਕੀਤਾ, ਅਸੀਂ ਰਿਮਾਂਡ ਲੈ ਕੇ ਹੋਰ ਦੇਖਾਂਗੇ।
ਠੀਕ।
ਔਰ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਸਾਡੀ ਖੰਨਾ ਜ਼ਿਲ੍ਹੇ ਨੂੰ ਫਸਟ ਜਨਵਰੀ ਇਸ ਸਾਲ 'ਚ ਅਸੀਂ ਹੁਣ ਤੱਕ ਬਾਹਠ ਅਸਲੇ ਬਰਾਮਦ ਕਰ ਚੁੱਕੇ ਔਰ ਜਿਹਦੇ 'ਚ ਇੱਕ ਸੌ ਉੱਨੀ ਕਾਰਤੂਸ ਔਰ ਉਣਤਾਲੀ ਮੈਗਜ਼ੀਨਸ ਸ਼ਾਮਿਲ ਹੈ ਔਰ ਛੱਤੀ ਦੋਸ਼ੀ ਗ੍ਰਿਫਤਾਰ ਕੀਤੇ। I think ਇਹ ਬਹੁਤ ਵਧੀਆ ਕਾਰਗੁਜ਼ਾਰੀ ਹੈ ਖੰਨਾ ਪੁਲਿਸ ਦੀ ਕਿ ਇੰਨਾ ਵੱਡੀ ਮਾਤਰਾ 'ਚ ਅਸੀਂ ਇੰਟਰਸੈਪਟ ਕਰਕੇ ਨਾਕਿਆਂ 'ਤੇ ਅਤੇ ਤਫਤੀਸ਼ 'ਚ ਵੱਧ ਤੋਂ ਵੱਧ ਅਸਲਾ ਬਰਾਮਦ ਕਰ ਰਹੇ। So I congratulate my team ਕਿ ਅਸੀਂ ਇੱਦਾਂ ਹੀ ਮਿਹਨਤ ਨਾਲ ਕੰਮ ਕਰਦੇ ਰਹੀਏ ਔਰ we make our Khanna Police proud. Thank you.
ਜਿਸ ਤਰ੍ਹਾਂ ਤਿੰਨ ਜਿਹੜੇ ਦੋਸ਼ੀ ਨੇ ਰਾਜਸਥਾਨ ਦੇ ਨੇ ਮੈਮ, ਉੱਥੋਂ ਦੇ ਕਈ ਨਾਮੀ ਗੈਂਗਸਟਰ ਵੀ ਨੇ, ਉਹਨਾਂ ਨਾਲ ਕੋਈ ਲਿੰਕ ਸਾਹਮਣੇ ਆਏ ਨੇ ਜੀ?
ਹਾਲੇ ਤੱਕ ਜੀ ਕੁਛ ਨਹੀਂ ਪਤਾ ਲੱਗਿਆ, but we'll work on that also.